ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ, stock market di duniya। ਤੇ ਇਸ ਵੀਡੀਓ ਨਹੀਂ, ਵੀਡੀਓ ਨਹੀਂ ਹੈ, ਆਡੀਓ ਹੀ ਹੈ। ਤੇ ਇਸ ਆਡੀਓ ਦੇ ਵਿੱਚ ਤੁਹਾਨੂੰ ਮੈਂ ਤਿੰਨ ਸ਼ੇਅਰਾਂ ਦੇ ਬਾਰੇ ਦੇ ਵਿੱਚ, ਤਿੰਨ ਕੰਪਨੀਆਂ ਦੇ ਵਿੱਚ ਜਾਣਕਾਰੀ ਦੇ ਦੂੰਗਾ ਜਿਹੜੀਆਂ ਅੱਜ ਮੈਂ ਖਰੀਦੀਆਂ ਨੇ। ਤੇ ਇਹਦਾ ਪਰਪਸ ਇਹ ਨਹੀਂ ਹੈਗਾ ਕਿ ਤੁਸੀਂ ਉਹਨਾਂ ਨੂੰ ਖਰੀਦੋ, ਇਹ ਸਿਰਫ ਇਨਫੋਰਮੇਸ਼ਨ ਸ਼ੇਅਰ ਕਰਨ ਦੇ ਲਈ ਹੈ। ਤੇ ਕਿਉਂਕਿ ਇਸ ਇਨਫੋਰਮੇਸ਼ਨ ਸ਼ੇਅਰਿੰਗ ਦੇ ਵਿੱਚ ਤੁਹਾਨੂੰ ਹੋ ਸਕਦਾ ਤਿੰਨ ਨਵੀਆਂ ਕੰਪਨੀਆਂ ਦੇ ਬਾਰੇ ਦੇ ਵਿੱਚ ਕੁਝ ਪਤਾ ਲੱਗ ਜੇ, ਥੋੜਾ ਆਈਡੀਆ ਹੋ ਜੇ ਕਿ ਉਹ ਕੀ ਕੰਮਕਾਰ ਕਰਦੀਆਂ ਨੇ। ਨਾਲ ਦੀ ਨਾਲ ਮੈਂ ਤੁਹਾਨੂੰ ਆਪਣੇ ਕਾਰਨ ਦੱਸ ਦੂੰਗਾ ਕਿ ਮੈਂ ਅੱਜ ਉਹਨਾਂ ਤਿੰਨਾਂ ਦੇ ਵਿੱਚ ਕਿਉਂ ਥੋੜੀ ਬਹੁਤ ਖਰੀਦਦਾਰੀ ਕੀਤੀ ਆ। ਸਭ ਤੋਂ ਪਹਿਲੀ ਕੰਪਨੀ ਜਿਹੜੀ ਅੱਜ ਮੈਂ ਥੋੜੀ ਜਿਹੀ ਬਾਈ ਕੀਤੀ ਆ, ਉਹਦਾ ਨਾਮ ਹੈਗਾ ਜੀ Ausome Enterprise, A U S O M ਕਰਕੇ ਆ। ਵੈਸੇ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਬਾਅਦ ਚੋਂ ਨਾਮ ਲਿਖ ਦੂੰਗਾ। ਇਹ ਕੰਪਨੀ ਮੇਨਲੀ ਕੰਮ ਕਰਦੀ ਆ ਰਿਫਾਈਨਰੀ ਦਾ, ਮੈਟਲਸ ਨੂੰ ਰਿਫਾਈਨ ਕਰਦੇ ਨੇ, ਸਪੈਸ਼ਲੀ ਗੋਲਡ ਨੂੰ। ਤਾਂ ਕਹਿ ਲਓ ਕਿ ਗੋਲਡ ਦੇ ਵਿੱਚ ਜ਼ਿਆਦਾ ਇਹਨਾਂ ਦਾ ਕੰਮ ਹੈਗਾ। ਗੋਲਡ ਨੂੰ ਇਹ ਉਹਦੀਆਂ ਡੋਰ ਲੈਂਦੇ ਆ, ਬਾਰ, ਸਕ੍ਰੈਪ, ਇਹੋ ਜਿਹਾ ਕੋਈ ਸਾਰਾ ਲੈਂਦੇ ਆ ਪ੍ਰੀਸ਼ੀਅਸ ਮੈਟਲਸ ਦਾ, ਤੇ ਉਸ ਤੋਂ ਬਾਅਦ ਉਹਨਾਂ ਨੂੰ ਰਿਫਾਈਨ ਕਰਦੇ ਆ। ਇਸ ਤੋਂ ਇਲਾਵਾ ਇਹ ਟ੍ਰੇਡਿੰਗ ਕਰਦੇ ਨੇ ਗੋਲਡ ਦੀ, ਸਿਲਵਰ ਦੀ, ਡਾਇਮੰਡ ਦੀ ਤੇ ਜਿਊਲਰੀ ਦੀ। ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਇਹ ਟ੍ਰੇਡ ਕਰਦੇ ਨੇ। ਤੇ ਇਸ ਤੋਂ ਇਲਾਵਾ ਇਹ ਜਿਊਲਰੀ ਖੁਦ ਮੈਨੂਫੈਕਚਰ ਵੀ ਕਰਦੇ ਆ, ਮਤਲਬ ਗੋਲਡ ਤੇ ਸਿਲਵਰ ਦੀ ਜਿਊਲਰੀ ਨੂੰ ਇਹ ਕੰਪਨੀ ਬਣਾਉਂਦੀ ਵੀ ਆ। ਇਸ ਤੋਂ ਇਲਾਵਾ ਇਹਨਾਂ ਨੂੰ ਹੁਣੇ ਪਿੱਛੇ ਜੇ ਗੁਜਰਾਤ ਊਰਜਾ ਵਿਕਾਸ ਨਿਗਮ ਤੋਂ ਇੱਕ ਆਰਡਰ ਮਿਲਿਆ ਬਹੁਤ ਹੀ ਵੱਡਾ। ਜਿਸ ਦਿਨ ਆਰਡਰ ਮਿਲਿਆ ਸੀ ਉਸ ਦਿਨ ਇਸ ਕੰਪਨੀ 'ਚ ਸਰਕਟ ਵੀ ਲੱਗਿਆ ਸੀਗਾ ਪੰਜ ਪਰਸੈਂਟ ਦਾ ਤਕਰੀਬਨ। ਤੇ ਹੋਰ ਗੱਲ ਕਰੀਏ, ਪ੍ਰਮੋਟਰ ਹੋਲਡਿੰਗ ਇਹਦੀ ਬਹੁਤ ਹੀ ਚੰਗੀ ਆ, ਤਿਹੱਤਰ ਪਰਸੈਂਟ ਤਕਰੀਬਨ ਕਰਕੇ ਇਹਦੀ ਪ੍ਰਮੋਟਰ ਹੋਲਡਿੰਗ ਹੈਗੀ ਆ। ਇਸ ਕੰਪਨੀ ਦੇ ਉੱਪਰ ਕੋਈ ਡੈਟ ਨਹੀਂ ਹੈ ਕਿਸੇ ਦਾ ਵੀ, ਕੋਈ ਦੇਣਦਾਰੀ ਨਹੀਂ ਹੈਗੀ। ਤੇ ਡਿਵੀਡੈਂਡ ਯੀਲਡ ਬਹੁਤ ਹੀ ਚੰਗੀ ਆ, ਤਕਰੀਬਨ ਬੱਤੀ ਪਰਸੈਂਟ ਕਰਕੇ ਡਿਵੀਡੈਂਡ ਰਿਟਰਨ ਹੈਗੀ ਇਹਨਾਂ ਦੀ। ਤੇ ਇੱਕ ਹੋਰ ਕਾਰਨ ਕੀ ਰਿਹਾ ਕਿ ਮੈਂ ਉਹਨੂੰ ਬਾਏ ਕਿਉਂ ਕੀਤਾ, ਉਹ ਇਹ ਵੀ ਇੱਕ ਕਾਰਨ ਹੈ ਕਿ ਮੈਨੂੰ ਲੱਗਿਆ ਕਿ ਇੱਕ ਆਲ ਟਾਈਮ ਹਾਈ ਇਹਨੇ ਟੱਚ ਕੀਤਾ ਤਕਰੀਬਨ ਸੋਲਾਂ ਸਤਾਰਾਂ ਅਕਤੂਬਰ ਦੇ ਨੇੜੇ ਤੇੜੇ, ਇੱਕ ਸੌ ਅੱਸੀ ਕੁ ਰੁਪਏ ਦਾ ਨੇੜੇ ਤੇੜੇ, ਤੇ ਅੱਜ ਇਹ ਕੰਪਨੀ ਤਰਾਨਵੇਂ ਕੁ ਰੁਪਏ ਦੇ ਉੱਪਰ ਹੈਗੀ ਆ। ਵੈਸੇ ਉਹ ਵੱਖਰੀ ਗੱਲ ਆ ਕਿ ਉਹ ਟਾਈਮ ਇੱਕ ਇਹੋ ਜਿਹਾ ਸੀ ਜਦੋਂ ਬਹੁਤ ਸਾਰੇ ਸਮਾਲ ਤੇ ਮਿਡ ਕੈਪ ਸ਼ੇਅਰ ਕੁਝ ਮਹੀਨਿਆਂ ਦੇ ਵਿੱਚ ਹੀ ਡਬਲ ਹੋਏ, ਉਹਨਾਂ ਦੇ ਵਿੱਚੋਂ ਇਹ ਵੀ ਇੱਕ ਕੰਪਨੀ ਰਹੀ ਆ। ਤੇ ਪਰ ਵੈਸੇ ਜੇ ਇੱਕ ਓਵਰਆਲ ਇਹਦਾ ਕੰਮਕਾਰ ਦੇਖੀਏ ਤਾਂ ਚੰਗਾ ਕੰਮ ਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਚੀਜ਼ਾਂ ਬੋਲੀਆਂ, ਤਾਂ ਇਸ ਕਰਕੇ ਇਹ ਕੰਪਨੀ ਮੈਂ ਬਾਏ ਕੀਤੀ। ਪਰ ਮੈਂ ਫੇਰ ਇੱਕ ਵਾਰੀ ਇਹ ਕਹਿਣਾ ਚਾਹੁੰਦਾ, ਇਹਦਾ ਇਹ ਕੋਈ ਮੇਰੀ ਬਾਏ ਰੈਕਮੈਂਡੇਸ਼ਨ ਬਿਲਕੁਲ ਵੀ ਨਹੀਂ ਹੈਗੀ। ਮੇਰਾ ਪੈਸਾ ਉਹ ਮੇਰੀ ਜ਼ਿੰਮੇਵਾਰੀ ਆ, ਮੈਂ ਉਸ ਤਰ੍ਹਾਂ ਦੇ ਨਾਲ ਬਾਏ ਕੀਤਾ। ਤੁਹਾਡਾ ਪੈਸਾ ਤੁਹਾਡੀ ਜ਼ਿੰਮੇਵਾਰੀ ਆ। ਮੇਰਾ ਇੱਥੇ ਕੰਮ ਇਸ ਚੈਨਲ ਦੇ ਥਰੂ ਕੀ ਹੈਗਾ, ਤੁਹਾਨੂੰ ਅਲੱਗ-ਅਲੱਗ ਕੰਪਨੀਆਂ ਦੇ ਬਾਰੇ ਜਿੰਨੀ ਕੁ ਹੋ ਸਕਦਾ ਜਾਣਕਾਰੀ ਦੇਣਾ, ਤਾਂ ਮੈਂ ਤੁਹਾਨੂੰ ਇਸ ਕੰਪਨੀ ਬਾਰੇ ਦਿੱਤੀ। ਦੂਸਰੀ ਕੰਪਨੀ ਜਿਹੜੀ ਦੇ ਸ਼ੇਅਰ ਮੈਂ ਕੁਛ ਅੱਜ ਖਰੀਦੇ ਨੇ ਉਹ ਹੈਗੀ ਆ ਜੀ, ਸ਼ਾਇਦ ਤੁਸੀਂ ਉਹ ਸੁਣੀ ਹੋਊਗੀ ਪਹਿਲਾਂ ਕੁਛ ਦੋਸਤਾਂ ਨੇ, ਐਪੈਕਸ ਫਰੋਜ਼ਨ ਫੂਡ ਕਰਕੇ ਉਹ ਕੰਪਨੀ ਹੈਗੀ ਆ। ਨਾਮ ਮੈਂ ਉਹਦਾ ਵੀ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਦੂੰਗਾ। ਤੇ ਮੇਨਲੀ ਸ਼ਰਿੰਪ ਫਾਰਮਿੰਗ ਦੇ ਵਿੱਚ ਹੈਗੀ ਆ ਇਹ, ਸਿੰਪਲ ਤੁਸੀਂ ਸਮਝ ਲਓ ਕਿ ਜਿਵੇਂ ਮੱਛੀਆਂ ਨੇ, ਮੱਛੀਆਂ ਹੋ ਗਈਆਂ ਜਾਂ ਸ਼ਰਿੰਪਸ ਵਗੈਰਾ ਹੋ ਗਏ, ਉਹਨਾਂ ਦੇ ਵਿੱਚ ਇਹ ਆਪਣਾ ਕੰਮਕਾਰ ਕਰਦੇ ਨੇ। ਤੇ ਹੁਣ ਅੱਗੇ ਜਿਹੜਾ ਇਸ ਸੈਕਟਰ ਦਾ ਕੰਮਕਾਰ ਆ, ਕਿਉਂਕਿ ਮੱਛੀ ਉਤਪਾਦਨ ਦੇ ਵਿੱਚ ਜਿਹੜੀ ਡਿਮਾਂਡ ਹੈਗੀ ਉਹ ਪੂਰੀ ਦੁਨੀਆ ਦੇ ਵਿੱਚ ਵੱਧ ਰਹੀ ਆ। ਪੇਰੂ ਸਭ ਤੋਂ ਮੇਨ ਕੰਪੀਟੀਟਰ ਆ ਪੂਰੀ ਦੁਨੀਆ ਦੇ ਵਿੱਚ, ਸਾਊਥ ਅਮਰੀਕਾ ਦੇ ਇੱਕ ਕੰਟਰੀ ਆ, ਸਭ ਤੋਂ ਜ਼ਿਆਦਾ ਉਹਨਾਂ ਦਾ ਇਹਦੇ ਵਿੱਚ ਤਾਮਝਾਮ ਰਹਿੰਦਾ ਵਾ। ਪਰ ਪਿੱਛੇ ਜੇ ਹੁਣ ਬਹੁਤ ਜ਼ਿਆਦਾ ਉੱਥੇ ਉਹ ਕੰਮ ਵੱਧ ਗਿਆ, ਸਬਸਿਡੀਜ਼ ਦੇਣੀਆਂ ਉੱਥੇ ਗੌਰਮੈਂਟ ਨੇ ਥੋੜ੍ਹੀਆਂ ਜਿਹੀਆਂ ਘੱਟ ਕੀਤੀਆਂ ਨੇ, ਤਾਂ ਵਾਪਸ ਫੋਕਸ ਇੰਡੀਅਨ ਕੰਪਨੀਜ਼ ਦੇ ਉੱਪਰ ਆਉਣਾ ਉਹਦਾ ਲੱਗ ਰਿਹਾ ਵਾ। ਤੇ ਮਾਰਕੀਟ ਐਕਸਪਰਟ ਇਹ ਸੋਚ ਰਿਹਾ ਕਿ ਦੋ ਹਜ਼ਾਰ ਅਠਾਈ ਤੱਕ ਇਹ ਮਾਰਕੀਟ ਦਾ ਸਾਈਜ਼ ਤਿੰਨ ਸੌ ਚਾਲੀ ਬਿਲੀਅਨ ਡਾਲਰ ਦੇ ਤਕਰੀਬ ਪਹੁੰਚ ਜਾਊਗਾ, ਤੇ ਜਿਹੜਾ ਹੈਗਾ ਛੇ ਪੁਆਇੰਟ ਪੰਜ ਪਰਸੈਂਟ ਸੀ ਏ ਜੀ ਆਰ ਦੇ ਉੱਪਰ ਵਧਣ ਦੀ ਉਹਦੀ ਐਕਸਪੈਕਟੇਸ਼ਨ ਹੈਗੀ ਆ। ਸਿਰਫ ਸ਼ਰਿੰਪ ਹੀ ਨਹੀਂ ਹੈਗਾ, ਸ਼ਰਿੰਪ ਸੱਤਰ ਕੁ ਪਰਸੈਂਟ ਹੈਗਾ ਇਸ ਕੰਪਨੀ ਦਾ ਰੈਵਨਿਊ ਸ਼ਰਿੰਪ ਦੇ ਵਿੱਚੋਂ ਆਉਂਦਾ ਵਾ। ਤੇ ਉਸ ਤੋਂ ਇਲਾਵਾ ਜਿਹੜੀ ਡਿਮਾਂਡ ਵੱਧ ਰਹੀ ਆ ਫਿਸ਼ ਆਇਲ ਦੀ, ਮੱਛੀ ਦੇ ਤੇਲ ਦੀ, ਤੇ ਕਿਉਂਕਿ ਅਲੱਗ-ਅਲੱਗ ਚੀਜ਼ਾਂ ਦੇ ਵਿੱਚ ਉਹ ਯੂਜ਼ ਹੁੰਦਾ, ਕਈ ਸ਼ਾਇਦ ਦਵਾਈਆਂ ਦੇ ਵਿੱਚ ਵੀ ਉਹ <coughs> ਯੂਜ਼ ਹੁੰਦਾ ਵਾ, ਤਾਂ ਉਹਦੇ ਕਰਕੇ ਵੀ। ਬਾਕੀ ਇੰਡੀਅਨ ਗੌਰਮੈਂਟ ਦੀ ਇੱਕ ਯੋਜਨਾ ਵਾ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ, ਉਹਦੇ ਅੱਗੇ ਉਹਦੇ ਵਿੱਚ ਕੀ ਆ ਕਿ ਅਗਲੇ ਪੰਜਾਂ ਸਾਲਾਂ ਦਾ ਇਹਨਾਂ ਨੇ ਸੋਚਿਆ ਹੋਇਆ ਕਿ ਜਿਹੜਾ ਇੰਡੀਆ ਦਾ ਐਕਸਪੋਰਟ ਆ ਮੱਛੀ ਉਤਪਾਦਨ ਦਾ ਹੈਗਾ ਉਹ ਡਬਲ ਕਰਨਾ ਵਾ, ਤੇ ਇਹ ਸੋਚ ਹੈਗੀ ਆ ਗੌਰਮੈਂਟ ਦੀ। ਤਾਂ ਉਹਦੇ ਨਾਲ ਇਸ ਕੰਮ ਨੂੰ ਜਿਹੜੇ ਲੋਕ ਕਰ ਰਹੇ ਆ ਉਹਨਾਂ ਨੂੰ ਕਾਫੀ ਆਰਥਿਕ ਸਹਾਇ- ਸਹਾਇਤਾ ਮਿਲਣ ਵਾਲੀ ਆ। ਤੇ ਇਸ ਤਰ੍ਹਾਂ ਦੀਆਂ ਇਹਦੀਆਂ ਹੈਗੀਆਂ ਜੀ ਗੱਲਾਂ ਬਾਤਾਂ। ਕੰਪਨੀ ਵੈਸੇ ਓਵਰਆਲ ਇਹ ਖੁਦ ਵੀ ਚੰਗੀ ਆ ਤੇ ਬੈਲੈਂਸ ਸ਼ੀਟ ਚੰਗੀ ਆ, ਸੇਲ ਲਗਾਤਾਰ ਵੱਧ ਰਹੀ ਆ ਤੇ ਆਪਰੇਟਿੰਗ ਪ੍ਰੋਫਿਟ ਵਧੀਆ ਵਾ, ਇਹ ਸਾਰਾ ਕੁਝ ਹੈਗਾ। ਬਾਕੀ ਗੱਲ ਇਹ ਆ, ਪੂਰੀ ਦੁਨੀਆ ਦੀ ਆਬਾਦੀ ਵੱਧ ਰਹੀ ਆ ਤੇ ਸਪੈਸ਼ਲੀ ਸ਼ਹਿਰੀਕਰਨ ਵੱਧ ਰਿਹਾ ਵਾ, ਤਾਂ ਸ਼ਹਿਰੀਕਰਨ ਦੇ ਚੱਲਦੇ ਜਿਹੜਾ ਆਪਣਾ ਮੱਛੀ ਦੀ ਡਿਮਾਂਡ ਹੈਗੀ ਆ, ਸ਼ਰਿੰਪਸ ਵਗੈਰਾ ਦੀ ਡਿਮਾਂਡ ਆ, ਉਹ ਬਹੁਤ ਜ਼ਿਆਦਾ ਵੱਧ ਰਹੀ ਆ। ਤਾਂ ਇਹਦਾ ਸਿੱਧਾ ਸਿੱਧਾ ਫਾਇਦਾ ਹੋਊਗਾ ਐਪੈਕਸ ਫਰੋਜ਼ਨ ਨੂੰ। ਹੁਣ ਆਪਾਂ ਜੇ ਗੱਲ ਕਰੀਏ ਕਿ ਸਟਾਕ ਪ੍ਰਾਈਸ ਦੀ, ਤਾਂ ਮੈਂ ਹਮੇਸ਼ਾ ਇੱਕ ਚੀਜ਼ ਜਿਹੜੀ ਕਹਿੰਦਾ ਹੁੰਦਾ ਕਿ ਚੰਗਾ ਸਟਾਕ ਤੇ ਨਾਲ ਹੀ ਚੰਗੇ ਰੇਟ ਦੇ ਉੱਪਰ ਮਿਲਣਾ ਉਹ ਵੀ ਜ਼ਰੂਰੀ ਆ। ਤਾਂ ਹੁਣ ਜੇ ਆਪਾਂ ਦੇਖੀਏ ਕਿ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਤਕਰੀਬਨ ਸ਼ੇਅਰ ਦਾ ਪ੍ਰਾਈਸ ਸੀਗਾ ਅੱਠ ਸੌ ਸੱਠ ਕੁ ਦੇ ਨੇੜੇ ਤੇੜੇ। ਉਹ ਤੋਂ ਬਾਅਦ ਜਦੋਂ ਇੱਕਦਮ ਹੀ ਇਹਨਾਂ ਦੇ ਪ੍ਰਾਈਸ ਫਿਰ ਡਿੱਗੇ, ਕਿਉਂਕਿ ਪਿੱਛੇ ਜੇ ਬਹੁਤ ਜ਼ਿਆਦਾ ਉਦੋਂ ਵਧੇ ਸੀਗੇ ਉਹਨਾਂ ਟਾਈਮਾਂ ਦੇ ਵਿੱਚ, ਤਾਂ ਹੁਣ ਪ੍ਰਾਈਸ ਚੱਲ ਰਿਹਾ ਦੋ ਸੌ ਉਣੰਜਾ ਪੰਜਾਹ ਦੇ ਤਕਰੀਬਨ। ਤਾਂ ਅੱਠ ਸੌ ਪੰਜਾਹ ਤੁਸੀਂ ਲਾ ਲਓ ਕਿ ਅੱਠ ਸੌ ਪੰਜਾਹ ਤੋਂ ਦੋ ਸੌ ਪੰਜਾਹ ਚੱਲ ਰਿਹਾ ਵਾ ਪ੍ਰਾਈਸ। ਤਾਂ ਮਤਲਬ ਕਿ ਕੀ ਕਹਿ ਸਕਦੇ ਹਾਂ ਕਿ ਡਿਸਕਾਊਂਟ ਬਹੁਤ ਹੀ ਜ਼ਿਆਦਾ ਤੁਹਾਨੂੰ ਇੱਥੇ ਮਿਲ ਰਿਹਾ। ਅਗਲੀ ਚੀਜ਼ ਜੇ ਆਪਾਂ ਨੋਟ ਕਰੀਏ ਕਿ ਪਿੱਛੇ ਜਿਹੇ ਜਿਹੜੀ ਮਾਰਕੀਟ ਦੇ ਵਿੱਚ ਬਹੁਤ ਹੀ ਜ਼ਿਆਦਾ ਗਿਰਾਵਟ ਆਈ ਆ, ਤਾਂ ਉਹਦਾ ਇਸ ਕੰਪਨੀ ਦੇ ਉੱਪਰ ਕੋਈ ਬਹੁਤ ਜ਼ਿਆਦਾ ਅਸਰ ਨਹੀਂ ਪਿਆ। ਜਿਹੜੇ ਵਿਜ਼ਾ ਵਿਜ਼ ਬਾਕੀ ਦੀਆਂ ਕੰਪਨੀਆਂ ਡਿੱਗੀਆਂ ਨੇ, ਇਹਨਾਂ ਨੂੰ ਓਨਾ ਜ਼ਿਆਦਾ ਅਸਰ ਵੀ ਨਹੀਂ ਪਿਆ, ਕੰਪਨੀ ਆਲਮੋਸਟ ਉੱਥੇ ਸਟੇਬਲ ਰਹੀ ਆ। ਤੀਸਰੀ ਮੇਰੀ ਕੰਪਨੀ ਜਿਹੜੀ ਮੈਂ ਬਾਈ ਕੀਤੀ ਸੀਗੀ ਜੀ, ਉਹ ਸੀਗੀ C D S L. C D S L ਦੁਨੀਆ ਆਪਣੀ ਇੰਡੀਅਨ ਮਾਰਕੀਟ ਦੀ ਨਾਮੀ ਗ੍ਰਾਮੀ ਕੰਪਨੀ ਆ, ਜਾਂ ਆਪਾਂ ਜੇ ਐਵੇਂ ਵੀ ਕਹਿ ਲਈਏ ਕਿ C D S L ਤੋਂ ਬਿਨਾਂ ਤਾਂ stock market ਚੱਲ ਹੀ ਨਹੀਂ ਸਕਦੀ, ਇਹ ਵੀ ਕਹਿ ਸਕਦੇ ਹਾਂ। ਉਹਦਾ ਕਾਰਨ ਆ ਕਿ ਤੁਹਾਡੇ ਜਿੰਨੇ ਵੀ ਸ਼ੇਅਰ ਹੋਣਗੇ, ਹੋ ਸਕਦਾ ਕਈ ਕੁਝ ਦੋਸਤਾਂ ਨੂੰ ਜਿਹੜੇ ਵੀਡੀਓ ਮੇਰਾ ਆਡੀਓ ਸੁਣ ਰਹੇ ਆ, ਸ਼ਾਇਦ ਉਹਨਾਂ ਨੂੰ ਨਾ ਵੀ ਪਤਾ ਹੋਵੇ। ਕਈ ਵਾਰੀ ਆਪਣੇ ਦਿਮਾਗ 'ਚ ਕੁਐਸਚਨ ਆਉਂਦਾ ਕਿ ਮੇਰੇ ਸ਼ੇਅਰ ਹੈ ਕਿੱਥੇ ਨੇ, ਅਸਲ ਦੇ ਵਿੱਚ ਉਹ ਪਏ ਕਿੱਥੇ ਨੇ, ਕਿਉਂਕਿ ਤੁਹਾਡੇ ਬ੍ਰੋਕਰ ਦੇ ਕੋਲੇ ਉਹ ਸ਼ੇਅਰ ਨਹੀਂ ਹੋਣਗੇ। ਜੇ ਕੱਲ੍ਹ ਨੂੰ ਤੁਹਾਡਾ ਬ੍ਰੋਕਰ ਭੱਜ ਵੀ ਜਾਂਦਾ ਵਾ, ਕੁਛ ਵੀ ਹੋ ਜਾਂਦਾ, ਖੁਦਾ ਨਾ ਖਾਸਤਾ ਗੜਬੜ ਹੋ ਜਾਂਦੀ ਆ, ਤਾਂ ਉਹ ਤੁਹਾਡੇ ਸ਼ੇਅਰ ਲੈ ਕੇ ਨਹੀਂ ਭੱਜ ਸਕਦਾ, ਕਿਉਂਕਿ ਸ਼ੇਅਰ ਅਸਲ ਦੇ ਵਿੱਚ ਉਹਦੇ ਕੋਲ ਹੈ ਹੀ ਨਹੀਂ। ਉਹ ਸਿਰਫ ਤੁਹਾਨੂੰ ਇੱਕ ਪਲੇਟਫਾਰਮ ਮੁਹੱਈਆ ਕਰਵਾ ਰਿਹਾ, ਇੱਕ ਸੌਫਟਵੇਅਰ ਦਵਾ ਰਿਹਾ ਵਾ ਜਿੱਥੇ ਤੁਸੀਂ ਆਪਣੇ ਸ਼ੇਅਰ ਵੇਚ ਤੇ ਖਰੀਦ ਸਕਦੇ ਹੋ। ਤੁਹਾਡੇ ਸ਼ੇਅਰ ਪਏ ਆ ਸੀ ਡੀ ਐਸ ਐਲ ਦੇ ਵਿੱਚ। ਤਾਂ ਹੁਣ ਤੁਸੀਂ ਦੇਖ ਲਓ ਕਿ ਉਹ ਸਟੋਰ ਹੈਗਾ, ਇਹ ਉਹ ਸਟੋਰ ਹਾਊਸ ਆ ਜਿੱਥੇ ਆਪਣੇ ਸਾਰਿਆਂ ਦੇ ਸ਼ੇਅਰ ਪਏ ਹੁੰਦੇ ਆ। ਤਾਂ ਕਿੰਨਾ ਵੱਡਾ ਇਹਨਾਂ ਦਾ ਕੰਮਕਾਰ ਹੋਊਗਾ। ਮਾਰਕੀਟ ਜਦੋਂ ਵੀ ਡਿੱਗਦੀ ਆ ਤਾਂ ਹਮੇਸ਼ਾ ਇਨਸਾਨ ਨੂੰ ਬਹੁਤ ਸਾਰੇ ਮੌਕੇ ਵੀ ਦਿੰਦੀ ਆ। ਸੀ ਡੀ ਐਸ ਐਲ ਦੇ ਵਿੱਚ ਬਹੁਤ ਵਧੀਆ ਇੱਕ ਮੌਕਾ ਵਾ। ਹੁਣੇ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿਸ ਦਿਨ ਹਾਈ ਆਲ, ਤਕਰੀਬਨ ਸਤਾਰਾਂ ਦਸੰਬਰ ਦੋ ਹਜ਼ਾਰ ਚੌਵੀ ਦੇ ਦਿਨ ਆਲ ਟਾਈਮ ਹਾਈ ਇਹਦਾ ਲੱਗਿਆ ਉੱਨੀ ਸੌ ਅੱਸੀ ਕੁ ਰੁਪਏ ਦਾ। ਅੱਜ ਇਹ ਕੰਪਨੀ ਮਿਲ ਰਹੀ ਹੈ ਤੇਰਾਂ ਸੌ ਬਾਰਾਂ ਰੁਪਏ ਦੇ ਤਕਰੀਬਨ। ਇਹੀ ਮੌਕੇ ਹੁੰਦੇ ਆ ਚੰਗੇ। ਇੰਨੀ ਵੱਡੀ, ਇੰਨੀ ਵਧੀਆ ਕੰਪਨੀ ਦੇ ਵਿੱਚ ਜਦੋਂ ਇਨਸਾਨ ਸੋਚਦਾ ਰਹਿੰਦਾ ਕਿ ਬਹੁਤ ਮਹਿੰਗੀ ਹੋ ਗਈ, ਕਾਸ਼ ਮੈਂ ਇਹਨੂੰ ਪਹਿਲਾਂ ਕਦੇ ਲਿਆ ਹੁੰਦਾ, ਤਾਂ ਇਸ ਤਰ੍ਹਾਂ ਦੇ ਮੌਕੇ ਆਉਂਦੇ ਆ ਜਦੋਂ ਤੁਸੀਂ ਦੁਬਾਰਾ ਇਹਨਾਂ shares ਦੇ ਵਿੱਚ ਐਂਟਰੀ ਕਰ ਸਕਦੇ ਹੋ। ਤਾਂ ਮੈਂ ਸਿਰਫ ਇਹ ਦੱਸ ਰਿਹਾ ਕਿ ਮੈਂ ਇਹਦੇ ਵਿੱਚ ਐਂਟਰੀ ਕੀਤੀ। ਫੇਰ ਕਹਿ ਰਿਹਾ, ਮੈਂ ਤੁਹਾਨੂੰ ਨਹੀਂ ਕਹਿ ਰਿਹਾ ਕਿ ਇਹਨੂੰ ਬਾਏ ਕਰਨਾ ਜਾਂ ਨਹੀਂ ਕਰਨਾ। ਇਹ ਤਾਂ ਹੋ ਗਏ ਮੇਰੇ ਅੱਜ ਦੇ ਖਰੀਦੇ ਹੋਏ ਤਿੰਨ ਸ਼ੇਅਰ। ਇਸ ਤੋਂ ਇਲਾਵਾ ਅੱਜ ਹੁਣੇ ਜਦੋਂ ਮੈਂ ਥੋੜ੍ਹਾ ਜਿਹਾ ਤੇ ਕੰਮ ਕਰ ਰਿਹਾ ਸੀ, ਇੱਕ ਇੰਟਰਸਟਿੰਗ ਡਾਟਾ ਮੇਰੇ ਸਾਹਮਣੇ ਆਇਆ ਤੇ ਮੈਂ ਤੁਹਾਡੇ ਨਾਲ ਵੀ ਉਹਨੂੰ ਸ਼ੇਅਰ ਕਰ ਦਿੰਦਾ। ਉਹ ਮੈਂ ਪੜ੍ਹ ਰਿਹਾ ਸੀ ਕਾਪਰ ਨਾਲ ਰਿਲੇਟਡ, ਤੇ ਕਾਪਰ ਨਾਲ ਸੰਬੰਧਿਤ ਬਾਅਦ ਚੋਂ ਕੰਪਨੀਆਂ ਦੀ ਆਪਾਂ ਗੱਲ ਕਰਾਂਗੇ। ਕਾਪਰ ਦੀ ਡਿਮਾਂਡ ਅੱਗੇ ਜਾ ਕੇ ਬਹੁਤ ਜ਼ਿਆਦਾ ਵਧਣ ਵਾਲੀ ਆ, ਜੋ ਮੈਂ ਇੱਥੇ ਕੁਝ ਰਿਸਰਚ ਪੇਪਰ ਪੜ੍ਹ ਰਿਹਾ ਸੀ ਉਹਨਾਂ ਦੇ ਅਕੋਰਡਿੰਗ। ਤੇ ਉਹਦਾ ਪਹਿਲਾ ਕਾਰਨ ਇਹ ਹੈ, ਆਉਣ ਵਾਲਾ ਟਾਈਮ ਇਲੈਕਟ੍ਰਿਕ ਕਾਰਾਂ ਦਾ ਹੈ। ਉਹ ਹੌਲੀ ਹੌਲੀ ਕਰਕੇ ਬੂੰਦ ਬੂੰਦ ਇੱਕ ਇੱਕ ਦੋ ਦੋ ਪਰਸੈਂਟ ਕਰਕੇ ਉਹ ਵਧੀ ਹੀ ਜਾਣਾ ਵਾ। ਜੇ ਤੁਸੀਂ ਹੁਣ ਵੀ ਦੇਖੋਗੇ, ਜਿੰਨੀਆਂ ਵੀ ਕੰਪਨੀਆਂ ਨੇ ਉਹ ਸਾਰੀਆਂ ਹੁਣ ਇਲੈਕਟ੍ਰਿਕ ਕਾਰਾਂ ਹੀ ਕੱਢ ਰਹੀਆਂ। ਟਾਟਾ ਮੋਟਰਸ ਤਾਂ ਹੁਣ ਮੇਨ ਫੋਕਸ ਹੀ ਇਲੈਕਟ੍ਰਿਕ ਕਾਰਾਂ ਵੱਲ ਹੋ ਗਿਆ। ਹੁਣ ਇਹ ਹੁੰਡਾਈ ਕਰੇਟਾ ਵਾਲੇ ਆਪਣੀ ਕਰੇਟਾ ਕਾਰ ਜਿਹੜੀ ਇਲੈਕਟ੍ਰਿਕ ਕੱਢ ਰਹੇ, ਉਹਦੀ ਬਹੁਤ ਜ਼ਬਰਦਸਤ ਐਡ ਕਰ ਰਹੇ ਆ। ਇਲੈਕਟ੍ਰਿਕ ਕਾਰਾਂ ਦੇ ਵਿੱਚ ਇੱਕ ਆਮ ਕਾਰ ਦੇ ਨਾਲੋਂ, ਪੈਟਰੋਲ ਤੇ ਡੀਜ਼ਲ ਕਾਰ ਦੇ ਨਾਲੋਂ ਕਾਪਰ ਦੀ ਜਿਹੜੀ ਤਾਦਾਦ ਆ, ਮਾਤਰਾ ਵਾ, ਉਹ ਡਬਲ ਆ, ਡਬਲ ਲੱਗਣੀ ਆ। ਤਾਂ ਪਹਿਲਾਂ ਇੱਥੇ ਹੀ ਦੇਖ ਲਓ ਕਿ ਕਾਪਰ ਦਾ ਅੱਗੇ ਕੰਮ ਕਿੰਨਾ। ਅਗਲੀ ਚੀਜ਼ ਆਪਾਂ ਗੱਲ ਕਰਦੇ ਹਾਂ ਸੋਲਰ ਦੀ, ਕਿ ਸੋਲਰ ਦਾ ਕੰਮ ਵਧਣਾ ਵਾ, ਪਰ ਸੋਲਰ ਪੈਨਲ ਲੱਗਦੇ ਕਿੱਥੇ ਨੇ? ਉਹ ਲੱਗਦੇ ਨੇ ਰਾਜਸਥਾਨ, ਗੁਜਰਾਤ ਦੇ ਵਿੱਚ, ਬਹੁਤ ਦੂਰ ਦਰਾਜ ਏਰੀਆ ਦੇ ਵਿੱਚ, ਕਿਉਂਕਿ ਸ਼ਹਿਰਾਂ ਦੇ ਵਿੱਚ ਤਾਂ ਲੱਗ ਹੀ ਨਹੀਂ ਸਕਦੇ, ਉਹ ਜਗ੍ਹਾ ਹੀ ਨਹੀਂ ਹੈ। ਸ਼ਹਿਰਾਂ 'ਚ ਤਾਂ ਇੱਕ ਗੱਡੀ ਖੜਾਉਣ ਨੂੰ ਜਗ੍ਹਾ ਨਹੀਂ ਹੈ। ਹੁਣ ਉੱਥੋਂ ਉਹਨਾਂ ਨੂੰ ਮੇਨ ਸਰਕਟ ਤੱਕ ਲੈ ਕੇ ਆਉਣ ਲਈ ਤਾਰਾਂ ਚਾਹੀਦੀਆਂ ਨੇ। ਤਾਂ ਅਗਲੇ ਦਸਾਂ ਸਾਲਾਂ ਦੇ ਵਿੱਚ, ਪੰਜਾਂ ਸਾਲਾਂ ਦੇ ਵਿੱਚ ਕਿੰਨੀ ਤਾਰਾਂ ਦੀ ਯੂਜ਼ੇਜ ਹੋਣੀ ਆ, ਉਹ ਸਾਰਾ ਕੁਝ ਹੋਣਾ ਕਾਪਰ ਦਾ। ਤਾਂ ਕਿਹਾ ਇਹ ਵੀ ਜਾਂਦਾ ਕਿ ਕਾਪਰ ਅਗਲਾ ਤੇਲ ਆ। ਜਿਵੇਂ ਪਿਛਲੇ ਇੰਨੇ ਦਹਾਕੇ ਤੇਲ ਦਾ ਹੀ ਕੰਮਕਾਰ ਜ਼ਿਆਦਾ ਰਿਹਾ ਵਾ, ਤਾਂ ਆਉਣ ਵਾਲਾ ਟਾਈਮ ਹੈਗਾ ਕਾਪਰ ਦਾ। ਤਾਂ ਹੁਣ ਕਾਪਰ ਦੇ ਵਿੱਚ ਜਿਹੜੀਆਂ ਮੈਨੂੰ ਦੋ ਕੰਪਨੀਆਂ ਪਸੰਦ ਆਈਆਂ ਨੇ, ਤੇ ਉਹਨਾਂ ਦੇ ਵਿੱਚ ਹੈਗੀ ਆ ਭਾਗਿਆ ਨਗਰ ਇੰਡੀਆ। ਥੋੜ੍ਹਾ ਮੈਂ ਤੁਹਾਨੂੰ ਇਸ ਕੰਪਨੀ ਦੇ ਬਾਰੇ ਚ ਦੱਸ ਦਿੰਦਾ, ਭਾਗਿਆ ਨਗਰ ਇੰਡੀਆ ਦੇ ਬਾਰੇ ਦੇ ਵਿੱਚ, ਕਿ ਉੱਨੀ ਸੌ ਪਚਾਸੀ ਦੇ ਵਿੱਚ ਇਹ ਕੰਪਨੀ ਬਣੀ ਆ। ਇਹਦਾ ਵੀ ਮੈਂ ਤੁਹਾਨੂੰ ਜਦੋਂ ਇਹ ਆਡੀਓ ਪ੍ਰੀਮੀਅਰ ਹੋਊਗਾ, ਮੈਂ ਇਹਦਾ ਵੀ ਸਪੈਲਿੰਗ ਵਗੈਰਾ ਸਾਰੇ ਲਿਖ ਦੂੰਗਾ ਤੁਹਾਨੂੰ। ਤੇ ਇਹਦੀ ਬੈਲੈਂਸ ਸ਼ੀਟ ਬਹੁਤ ਹੀ ਜ਼ਿਆਦਾ ਚੰਗੀ ਹੈ ਇਸ ਕੰਪਨੀ ਦੀ, ਪ੍ਰੋਫਿਟ ਬਹੁਤ ਹੀ ਜ਼ਿਆਦਾ, ਈਵਨ ਹਾਂ ਨੈਟ ਪ੍ਰੋਫਿਟ ਬਹੁਤ ਹੀ ਵਧੀਆ ਵਾ, ਸੇਲ ਤਾਂ ਬਹੁਤ ਹੀ ਜ਼ਿਆਦਾ ਇਹਨਾਂ ਦੀ ਪਿੱਛੇ ਜੇ ਵਧੀ ਹੋਈ ਆ। ਇਸ ਤੋਂ ਇਲਾਵਾ ਇੰਡੀਆ ਦੇ ਵਿੱਚ ਕਾਪਰ ਦੇ ਨਾਲ ਰਿਲੇਟਡ ਸਭ ਤੋਂ ਪੁਰਾਣੀਆਂ ਕੰਪਨੀਆਂ ਦੇ ਵਿੱਚੋਂ ਇੱਕ ਹੈਗੀ ਆ ਭਾਗਿਆ ਨਗਰ ਇੰਡੀਆ। ਇੱਕ ਮਿੰਟ, ਮੈਨੂੰ ਕੁਛ ਹੋਰ ਵੀ ਥੋੜ੍ਹਾ ਦੇਖ ਲੈਣ ਦਿਓ। ਹੂੰ ਰਿਜ਼ਲਟ ਇਹਨਾਂ ਦੇ ਬਹੁਤ ਚੰਗੇ ਆਏ ਆ। ਪ੍ਰੋਫਿਟ ਪਿੱਛੇ ਜੇ ਇਹਨਾਂ ਦਾ ਪੰਜਾਹ ਪਰਸੈਂਟ ਇਨਕਰੀਜ਼ ਹੋਇਆ ਵਾ। That to equity ratio ਪਹਿਲਾਂ ਤੋਂ ਇੰਪਰੂਵ ਹੋਈ ਆ। That to equity ratio ਪਹਿਲਾਂ ਸੀਗੀ ਇੱਕ ਪੁਆਇੰਟ ਸੱਤ ਸੱਤ, ਉਹ ਹੁਣ ਘਟ ਕੇ ਰਹਿ ਗਈ ਇੱਕ ਪੁਆਇੰਟ ਦੋ ਚਾਰ। ਤਾਂ ਮਤਲਬ ਜਿਹੜੀ ਦੇਣਦਾਰੀ ਸੀਗੀ ਕੰਪਨੀ ਨੇ ਉਹ ਕਾਫੀ ਹੱਦ ਤੱਕ ਘਟਾ ਲਈ ਆਪਣੀ ਹੁਣ। ਤੇ ਹੋਰ ਇੱਕ ਹਿੰਦ ਕਾਪਰ, ਹਿੰਦੁਸਤਾਨ ਕਾਪਰ ਕਰਕੇ ਕੰਪਨੀ ਹੈਗੀ ਆ, ਉਹ ਵੀ ਚੰਗੀ ਆ ਤੇ ਉਹ ਵੀ ਕਾਪਰ ਦੇ ਵਿੱਚ ਹੀ ਕੰਮ ਕਰਦੀ ਆ। ਤਾਂ ਇੱਕ ਹੋਰ ਵੀ ਚੀਜ਼ ਆਪਾਂ ਇੱਥੇ ਦੇਖ ਲੈਂਦੇ ਆ ਕਿ ਭਾਗਿਆ ਨਗਰ ਇਹਨਾਂ ਦਾ ਆਪਾਂ ਸ਼ੇਅਰ ਪ੍ਰਾਈਸ ਵੀ ਦੇਖ ਲੈਂਦੇ ਹਾਂ ਥੋੜ੍ਹਾ। ਅੱਜ ਵੀ ਤਿੰਨ ਕੁ ਪਰਸੈਂਟ ਇਹ ਕੰਪਨੀ ਵਧੀ ਹੋਈ ਆ ਤੇ ਬਾਰਾਂ ਕੁ ਅਪ੍ਰੈਲ ਨੂੰ ਇੱਕ ਸੌ ਤੀਹ ਕੁ ਰੁਪਏ ਦੇ ਨੇੜੇ ਤੇੜੇ ਸਟਾਕ ਸੀਗਾ ਭਾਗਿਆ ਨਗਰ ਇੰਡੀਆ ਦਾ, ਅੱਜ ਅਠਾਸੀ ਰੁਪਏ ਤੇ ਚੱਲ ਰਿਹਾ। ਪਰ ਦੂਸਰੀ ਕੰਪਨੀ ਹਿੰਦੁਸਤਾਨ ਕਾਪਰ ਅੱਜ ਚੱਲ ਰਹੀ ਆ ਦੋ ਸੌ ਸੈਂਤੀ ਕੁ ਰੁਪਏ ਦੇ ਉੱਪਰ, ਪਰ ਹੁਣੇ ਹੀ ਇੱਕ ਸੈਕਿੰਡ ਮੈਂ ਤੁਹਾਨੂੰ ਹੁਣੇ ਚੈੱਕ ਕਰਕੇ ਵੀ ਦੱਸ ਦਿੰਦਾ, ਚਾਰ ਸੌ ਰੁਪਏ ਦੇ ਉੱਪਰ ਸ਼ੇਅਰ ਗਿਆ ਇਹਨਾਂ ਦਾ ਛੱਬੀ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਦਿਨ ਚਾਰ ਸੌ ਰੁਪਏ ਤੇ। ਅੱਜ ਕਿੱਥੇ ਚੱਲ ਰਿਹਾ ਵਾ? ਦੋ ਸੌ ਸੈਂਤੀ ਰੁਪਏ ਤੇ। ਤਾਂ ਇਹ ਵੀ ਇੱਕ ਕੰਪਨੀ ਮੈਨੂੰ ਠੀਕ ਲੱਗ ਰਹੀ ਆ। ਕਾਪਰ ਦਾ ਅੱਗੇ ਆਉਣ ਵਾਲਾ ਟਾਈਮ ਵਧੀਆ ਵਾ, ਉਹਦੇ ਨਾਲ ਰਿਲੇਟਡ ਕੰਪਨੀਜ਼ ਹੋ ਸਕਦਾ ਕਿ ਵਧੀਆ ਕੰਮਕਾਰ ਕਰਨਗੀਆਂ ਅੱਗੇ। ਤਾਂ ਅਗਲੀ ਇਹ ਕੰਪਨੀ ਬਾਰੇ ਮੈਂ ਤੁਹਾਨੂੰ ਸਿਰਫ ਦੱਸਣਾ ਸੀਗਾ ਸਿਰਫ, ਤੇ ਫਿਰ ਮੈਂ ਮਤਲਬ ਬਾਰ-ਬਾਰ ਹੀ ਇਹ ਚੀਜ਼ ਕਹਿ ਰਿਹਾ ਕਿ ਰਿਕਮੈਂਡੇਸ਼ਨਸ ਨਹੀਂ ਹੈਗੀਆਂ, ਸਿਰਫ ਇਹ ਆ ਕਿ ਇੰ- ਪੰਜਾਬ ਦੇ ਵਿੱਚ stock market ਨਾਲ ਰਿਲੇਟਡ ਆਪਣਾ ਥੋੜ੍ਹਾ ਕੰਮਕਾਰ ਘੱਟ ਹੈਗਾ, ਆਪਾਂ ਨੂੰ ਨੌਲੇਜ ਥੋੜ੍ਹੀ ਘੱਟ ਰਹਿੰਦੀ ਆ। ਪਰ ਇਹ ਆ ਕਿ ਕੋਈ ਵੀ ਇਨਫੋਰਮੇਸ਼ਨ ਆਉਂਦੀ ਆ ਉਹਨੂੰ ਸਾਂਝਾ ਕਰ ਲੈਣਾ ਚੰਗੀ ਚੀਜ਼ ਆ। ਤੇ ਚਲੋ ਹੁਣ ਇੱਕ ਹੋਰ ਕੰਪਨੀ ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਅੱਜ ਮੈਂ ਉਹਦੇ ਬਾਰੇ ਵੀ ਪੜ੍ਹ ਰਿਹਾ ਸੀਗਾ। ਬਹੁਤ ਛੋਟੀ ਕੰਪਨੀ ਆ, ਸ਼ੇਅਰ ਪ੍ਰਾਈਸ ਬਹੁਤ ਹੀ ਘੱਟ ਆ। ਉਹ ਕੰਪਨੀ ਦਾ ਨਾਮ ਹੈਗਾ ਜੀ ਬਾਰਟ੍ਰੋਨਿਕਸ। ਤੇ ਪਹਿਲਾਂ ਮੈਂ ਤੁਹਾਨੂੰ ਉਹਦਾ ਸ਼ੇਅਰ ਪ੍ਰਾਈਸ ਹੀ ਦੱਸ ਦਿੰਦਾ, ਸ਼ਾਇਦ ਉੱਨੀ ਰੁਪਏ ਦੇ ਉੱਪਰ ਚੱਲ ਰਿਹਾ ਵਾ, ਸਿਰਫ ਸਿਰਫ ਹੀ ਉੱਨੀ ਰੁਪਏ ਦੇ ਉੱਪਰ ਚੱਲ ਰਹੀ ਕੰਪਨੀ ਆ। ਟੈਕਨੋਲੋਜੀ ਨਾਲ ਰਿਲੇਟਡ ਕੰਪਨੀ ਹੈਗੀ ਆ ਇਹ, ਤੇ that free ਆ, ਕਿਸੇ ਤਰ੍ਹਾਂ ਦੀ ਕੋਈ ਡੈਟ ਨਹੀਂ ਹੈਗੀ, ਤੇ ਸਟਾਕ ਟੂ ਬੁੱਕ ਵੈਲਿਊ ਬਹੁਤ ਹੀ ਵਧੀਆ, ਮਤਲਬ ਮਹਿੰਗਾ ਸ਼ੇਅਰ ਨਹੀਂ ਹੈਗਾ ਇਹ। ਹੁਣੇ ਪਿੱਛੇ ਜੇ ਇਹਨਾਂ ਨੇ ਅਗਰੀਮੈਂਟ ਵੀ ਕੀਤਾ, ਇੱਕ ਤਾਂ ਬੈਂਕ ਆਫ ਇੰਡੀਆ ਦੇ ਨਾਲ ਇਹਨਾਂ ਦਾ ਅਗਰੀਮੈਂਟ ਹੋਇਆ। ਹੁਣ ਆਪਾਂ ਦੇਖਿਆ ਜਦੋਂ ਵੀ ਆਪਾਂ ਬੈਂਕਾਂ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਹੁਣ ਸਭ ਕੁਛ ਹੀ ਕੰਪਿਊਟਰ ਬੇਸਡ ਹੋਣ ਲੱਗ ਗਿਆ, ਹਰ ਹਰ ਚੀਜ਼। ਤਾਂ ਉਹ ਖੁਦ ਉਹ ਚੀਜ਼ਾਂ ਨਹੀਂ ਕਰ ਸਕਦੇ, ਤਾਂ ਉਹਨਾਂ ਨੂੰ ਇਹੋ ਜਿਹੀਆਂ ਕੰਪਨੀਆਂ ਦੀ ਮਦਦ ਲੈਣੀ ਪੈਂਦੀ ਆ। ਤਾਂ ਉਹਨਾਂ ਦਾ ਸਾਰਾ ਕੰਮ ਇਹ ਦੇਖ ਰਹੇ ਆ। ਫਿਰ ਯੂਕੋ ਬੈਂਕ ਆ, ਯੂਕੋ ਬੈਂਕ ਦਾ ਸਾਰਾ ਕੰਮਕਾਰ ਇਹ ਦੇਖ ਰਹੇ ਆ। ਵੇਦਾਂਤਾ, ਟਾਟਾ ਮੋਟਰਸ, ਤੇ ਉਹਨਾਂ ਦਾ ਨਾਲ ਵੀ ਇਹਨਾਂ ਦਾ ਟਾਈ ਅਪ ਹੈਗਾ ਬਾਰਟ੍ਰੋਨਿਕਸ ਦਾ।
ਹੁਣ ਇੱਕ ਨਵੀਂ ਚੀਜ਼ ਕੀਤੀ ਹੈ ਇਹਨਾਂ ਨੇ ਜਿਹੜੀ ਮੈਨੂੰ ਸਪੈਸ਼ਲੀ ਜ਼ਿਆਦਾ ਪਸੰਦ ਆਈ ਆ। ਸਿੰਗਾਪੁਰ ਦੀ ਇੱਕ ਬਹੁਤ ਹੀ ਵੱਡੀ ਕੰਪਨੀ ਆ ਸੈਮੀਕੰਡਕਟਰਾਂ ਨਾਲ ਰਿਲੇਟਡ, ਪੀ ਟੀ ਡਬਲਿਊ ਗਰੁੱਪ ਹੈਗਾ ਉਹ। ਪੂਰੀ ਦੁਨੀਆ ਦੇ ਵਿੱਚ ਚੌਦਾਂ ਕੰਟਰੀਜ਼ ਦੇ ਵਿੱਚ ਉਹਨਾਂ ਦਾ ਕੰਮ ਫੈਲਿਆ ਹੋਇਆ ਵਾ ਤੇ ਪੀ ਟੀ ਡਬਲਿਊ ਵਾਲੇ ਕੰਮ ਕਰਦੇ ਆ ਸੈਮਸੰਗ ਦੇ ਨਾਲ, ਸੋਨੀ, ਟੈਕਸਾਸ ਇੰਸਟਰੂਮੈਂਟਸ ਦੇ ਨਾਲ, ਮਤਲਬ ਦੁਨੀਆ ਦੀਆਂ ਬਹੁਤ ਵੱਡੀਆਂ ਕੰਪਨੀਆਂ ਦੇ ਨਾਲ ਪੀ ਟੀ ਡਬਲਿਊ ਗਰੁੱਪ ਕੰਮ ਕਰਦਾ। ਤੇ ਇੰਡੀਆ ਦੇ ਵਿੱਚ ਹੁਣ ਉਹ ਆਉਣਾ ਚਾਹੁੰਦੇ ਆ, ਸੈਮੀਕੰਡਕਟਰ ਪਲਾਂਟ ਆਪਣਾ ਲਾਉਣਾ ਚਾਹੁੰਦੇ ਆ, ਤੇ ਉੱਥੇ ਉਹਨੇ ਕਿਹਦੇ ਨਾਲ ਪਾਰਟਨਰਸ਼ਿਪ ਕੀਤੀ ਆ? ਬਾਰਟਰੋਨਿਕਸ ਦੇ ਨਾਲ। ਤਾਂ ਇਹ ਬਾਰਟਰੋਨਿਕਸ ਦੇ ਲਈ ਇੱਕ ਵੱਡੀ ਚੀਜ਼ ਆ। ਤੇ ਬਾਰਟਰੋਨਿਕਸ ਵਾਲੇ ਆਪਣੀਆਂ ਸਰਵਿਸਿਜ਼ ਹੋਰ ਕਿਹੜੀਆਂ-ਕਿਹੜੀਆਂ ਕੰਪਨੀਆਂ ਨੂੰ ਦਿੰਦੇ ਆ? ਹੈਲਥ ਕੇਅਰ ਵਿੱਚ ਨੇ, ਰਿਟੇਲ ਵਿੱਚ ਨੇ, ਬੈਂਕਿੰਗ ਵਿੱਚ ਨੇ, ਲੌਜਿਸਟਿਕ ਵਿੱਚ ਨੇ, ਇਹਨਾਂ ਸਾਰਿਆਂ ਦੇ ਵਿੱਚ ਜਿੰਨੀਆਂ ਵੀ ਕੰਪਨੀਆਂ ਨੇ, ਕਿਉਂਕਿ ਹਰੇਕ ਨੂੰ ਕੰਪਿਊਟਰ ਦੇ ਨਾਲ ਰਿਲੇਟਡ, ਟੈਕਨੋਲੋਜੀ ਨਾਲ ਰਿਲੇਟਡ ਲੋਕ ਚਾਹੀਦੇ ਆ, ਤੇ ਉੱਥੇ ਆਉਂਦੀਆਂ ਬਾਰਟਰੋਨਿਕਸ ਵਰਗੀਆਂ ਕੰਪਨੀਆਂ ਜਿਹੜੀਆਂ ਉਹਨਾਂ ਨੂੰ ਆਪਣੀਆਂ ਸੇਵਾਵਾਂ ਦਿੰਦੀਆਂ ਨੇ। ਤੇ ਇਸ ਤੋਂ ਇਲਾਵਾ ਹੁਣੇ ਪਿੱਛੇ ਜਿਹੇ ਇਹਨਾਂ ਨੇ ਇੱਕ ਐਮਪੀਵੋ ਸਮਾਰਟ ਟੈਕਨੋਲੋਜੀ ਕਰਕੇ ਕੰਪਨੀ ਨੂੰ ਖਰੀਦ ਲਿਆ। ਹੈਦਰਾਬਾਦ ਦੀ ਕੰਪਨੀ ਸੀਗੀ ਇਹ, ਤੇ ਉਹਨਾਂ ਦਾ ਵੀ ਸਾਰਾ ਇਸ ਤਰ੍ਹਾਂ ਦਾ ਕੰਮ ਸੀ। ਤਾਂ ਹੌਲੀ ਹੌਲੀ ਕਰਕੇ ਕੀ ਕਰ ਰਹੇ ਆ, ਹੋਰ ਵੀ ਆਪਣੇ ਵਰਗੀਆਂ ਕੰਪਨੀਆਂ ਨੂੰ ਆਪਣੇ ਨਾਲ ਹੀ ਮਿਲਾ ਰਹੇ ਆ। ਹੁਣ ਜੇ ਆਪਾਂ ਗੱਲ ਕਰੀਏ, ਕਿਉਂਕਿ ਪਿੱਛੇ ਜੇ ਬਹੁਤ ਪਹਿਲਾਂ ਗੱਲ ਕਰੀਏ ਤਾਂ ਇਹਨਾਂ ਦਾ ਕੰਮਕਾਰ ਓਨਾ ਵਧੀਆ ਨਹੀਂ ਸੀ, ਹੁਣ ਵਾਪਸ ਇਹ ਕੰਪਨੀ ਦੁਬਾਰਾ ਆ ਰਹੀ ਆ, ਉੱਪਰ ਉੱਠ ਰਹੀ ਆ, ਚੰਗੀ ਹੈਗੀ ਆ। ਇੱਕ ਮਿਲੀਅਨ ਤੋਂ ਜ਼ਿਆਦਾ ਕਸਟਮਰ ਨੇ ਇਹਨਾਂ ਦੇ, ਪੂਰੀ ਦੁਨੀਆ ਦੇ ਵਿੱਚ ਸੌ ਤੋਂ ਜ਼ਿਆਦਾ ਕਲਾਇੰਟ ਨੇ, ਸੌ ਤੋਂ ਜ਼ਿਆਦਾ ਕੰਪਨੀਆਂ ਨੇ ਜਿਨ੍ਹਾਂ ਨੂੰ ਇਹ ਆਪਣੀਆਂ ਸਰਵਿਸਿਜ਼ ਪ੍ਰੋਵਾਈਡ ਕਰਦੇ ਨੇ। ਤੇ ਕੁਛ ਹੋਰ ਵੀ ਮੈਂ ਤੁਹਾਨੂੰ ਦੱਸ ਦਿੰਦਾ ਇੱਥੇ, ਜੇ ਕੁਛ ਐਕਸਟਰਾ ਇਨਫੋਰਮੇਸ਼ਨ ਬਾਰਟਰੋਨਿਕਸ ਬਾਰੇ ਹੈਗੀ ਆ ਤਾਂ ਫਿਲਹਾਲ ਇੰਨੀ ਹੀ ਆ। ਤੇ ਹੁਣ ਆਪਾਂ ਜੇ ਇਹਦੇ ਸ਼ੇਅਰ ਪ੍ਰਾਈਸ ਦੀ ਗੱਲ ਕਰ ਲਈਏ ਤਾਂ ਮੈਂ ਤੁਹਾਨੂੰ ਉਹ ਵੀ ਦੱਸਦਾ, ਕਿਉਂਕਿ ਬਹੁਤ ਦੋਸਤ ਐਵੇਂ ਦੇ ਆ ਜਿਹੜੇ ਹਮੇਸ਼ਾ ਮੈਨੂੰ ਕਹਿੰਦੇ ਆ ਕਿ ਕੋਈ ਛੋਟਾ ਸ਼ੇਅਰ ਉਹਨਾਂ ਨੂੰ ਦੱਸਿਆ ਜਾਵੇ। ਸਿਰਫ ਸ਼ੇਅਰ ਕਰ ਰਿਹਾ ਮੈਂ ਤੁਹਾਡੇ ਨਾਲ, ਇੱਕ ਸ਼ੇਅਰ ਨੂੰ ਸ਼ੇਅਰ ਕਰ ਰਿਹਾ ਵਾਂ, ਠੀਕ ਆ। ਤੇ ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਹੁਣ ਇਸ ਵੀਡੀਓ ਤੋਂ ਬਾਅਦ ਤੁਸੀਂ ਜਾਓ ਤੇ ਬਾਰਟਰੋਨਿਕਸ ਨੂੰ ਖਰੀਦੋ। ਆਲ ਟਾਈਮ ਹਾਈ ਇਹਨੇ ਹੁਣੇ ਪਿੱਛੇ ਜਿਹੇ ਦਾ ਆਪਣਾ ਲਾਇਆ ਸੋਲਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਉਨੱਤੀ ਰੁਪਏ ਦਾ। ਅੱਜ ਇਹ ਕੰਪਨੀ ਹੈਗੀ ਆ ਉੱਨੀ ਕੁ ਰੁਪਏ ਦੇ ਉੱਪਰ, ਤੇ ਇੱਕ ਬਹੁਤ ਹੀ ਛੋਟੀ ਕੰਪਨੀ ਆ, ਪਰ ਹੋ ਸਕਦਾ ਜਿਹਦਾ ਫਿਊਚਰ ਬਹੁਤ ਹੀ ਜ਼ਿਆਦਾ ਬਰਾਈਟ ਹੋਵੇ। ਤਾਂ ਅੱਜ ਮੈਂ ਤੁਹਾਨੂੰ ਟੋਟਲ ਸ਼ਾਇਦ ਦੱਸਤੀਆਂ ਛੇ ਕੰਪਨੀਆਂ, ਤਿੰਨ ਕੰਪਨੀਆਂ ਉਹ ਜਿਨ੍ਹਾਂ ਦੇ ਵਿੱਚ ਅੱਜ ਮੈਂ ਖਰੀਦਦਾਰੀ ਕੀਤੀ, ਤਿੰਨ ਕੰਪਨੀਆਂ ਮੈਂ ਤੁਹਾਨੂੰ ਅੱਜ ਹੋਰ ਤਰ੍ਹਾਂ ਦੀਆਂ ਦੱਸੀਆਂ ਜਿਨ੍ਹਾਂ ਬਾਰੇ ਅੱਜ ਮੈਂ ਕੁਛ ਨਾ ਕੁਛ ਇੱਧਰੋਂ ਉੱਧਰੋਂ ਪੜ੍ਹਿਆ ਤੇ ਮੈਨੂੰ ਲੱਗਿਆ ਕਿ ਹਾਂ ਮੈਂ ਤੁਹਾਡੇ ਨਾਲ ਜੇ ਸ਼ੇਅਰ ਕਰਦਾ ਤਾਂ ਸ਼ਾਇਦ ਤੁਹਾਨੂੰ ਵੀ ਕੁਛ ਨਵੀਆਂ ਕਿਸੇ ਕੰਪਨੀ ਬਾਰੇ ਕੁਛ ਥੋੜ੍ਹੀ ਬਹੁਤ ਇਨਫੋਰਮੇਸ਼ਨ ਮਿਲੂਗੀ। ਬਾਕੀ ਚੀਜ਼ ਇਹ ਹੈਗੀ ਆ, ਜਦੋਂ ਇਹ ਪ੍ਰੀਮੀਅਰ ਹੋਊਗਾ ਵੀਡੀਓ, ਮੈਨੂੰ ਥੋੜ੍ਹਾ ਸਮਾਂ ਦੇ ਦਿਓ, ਕਿਉਂਕਿ ਮੈਂ ਵੈਸੇ ਥੋੜ੍ਹਾ ਜਿਹਾ ਬਿਜ਼ੀ ਹੀ ਚੱਲ ਰਿਹਾ ਵਾਂ, ਤੇ ਪਰ ਮੈਂ ਵਿਦਇਨ ਇੱਕ ਘੰਟੇ ਦੇ ਅੰਦਰ ਅੰਦਰ ਜਾਂ ਜਦੋਂ ਵੀ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਇਹਨਾਂ ਸਾਰੀਆਂ ਕੰਪਨੀਆਂ ਦੇ ਨਾਮ ਲਿਖ ਦੂੰਗਾ। ਤੇ ਫਿਲਹਾਲ ਲਈ ਇਹ ਮੇਰਾ ਵੀਡੀਓ ਨਹੀਂ, ਫਿਰ ਆਡੀਓ ਆ ਜੀ, ਵੀਡੀਓ ਨਹੀਂ ਹੈਗਾ, ਇੱਥੇ ਹੀ ਖਤਮ ਹੁੰਦਾ। ਜਦੋਂ ਵੀ ਮੈਨੂੰ ਕਦੇ ਫੇਰ ਕੋਈ ਜਾਣਕਾਰੀ ਮਿਲਦੀ ਆ, ਅੱਜ ਕੱਲ੍ਹ ਜਦੋਂ ਵੀ ਮਿਲਦੀ ਆ, ਮੈਂ ਫੇਰ ਤੁਹਾਡੇ ਨਾਲ ਉਹਨੂੰ ਸ਼ੇਅਰ ਕਰ ਦੂੰਗਾ। ਤੇ ਫਿਲਹਾਲ ਲਈ ਇਹ ਵੀਡੀਓ ਆਡੀਓ, ਫਿਰ ਆਡੀਓ, ਵੀਡੀਓ ਨਹੀਂ ਆਡੀਓ, ਇੱਥੇ ਹੀ ਖਤਮ ਹੁੰਦਾ ਜੀ।